ਕੀ Peacemaker ਸੀਜ਼ਨ ਟੂ ਵੇਖਣ ਤੋਂ ਬਾਅਦ ਤੁਹਾਡੇ ਦਿਮਾਗ ਦੇ ਵਿੱਚ ਵੀ ਇਹ ਖਿਆਲ ਆਉਂਦਾ ਹੈ ਕਿ ਆਖਿਰਕਾਰ Peacemaker Salvation Planet 'ਤੇ ਸਰਵਾਈਵ ਕਰ ਪਾਏਗਾ ਕਿ ਨਹੀਂ ਕਰ ਪਾਏਗਾ? ਸੋ ਜੇ ਆਉਂਦਾ ਹੈ ਤਾਂ ਤੁਸੀਂ ਬਿਲਕੁਲ ਸਹੀ ਜਗ੍ਹਾ ਤੇ ਆਏ ਹੋ। ਮੈਂ ਤੁਹਾਨੂੰ ਐਕਸਪਲੇਨ ਕਰਾਂਗਾ ਕਿ ਕਿਵੇਂ Peacemaker ਉਸ Salvation Planet ਤੇ ਸਰਵਾਈਵ ਕਰ ਪਾਏਗਾ। ਸੋ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ, ਕਿਉਂਕਿ D C World Punjabi ਤੇ ਆਪਾਂ D C ਦੇ ਰਿਲੇਟਡ ਕੰਟੈਂਟ ਵੀਡੀਓਜ਼ ਪੰਜਾਬੀ ਵਿੱਚ ਪਾਉਂਦੇ ਰਹਿੰਦੇ ਹਾਂ। ਕਿਉਂਕਿ ਮੈਂ D C Comics ਪੜ੍ਹੀਆਂ ਨੇ, ਸੋ ਮੈਨੂੰ ਡੈਫੀਨੇਟਲੀ D C ਬਾਰੇ ਜ਼ਿਆਦਾ ਨੌਲੇਜ ਹੈ ਐਂਡ ਮੈਂ ਨੌਲੇਜ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ। ਸੋ ਚਲੋ ਗਾਈਜ਼, ਬਿਨਾਂ ਕਿਸੇ ਦੇਰੀ ਦੇ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਹੁਣ ਸਭ ਤੋਂ ਪਹਿਲਾਂ ਵੇਖੋ, ਕਨਫਿਊਜ਼ਨ ਨੂੰ ਦੂਰ ਕਰਨ ਲਈ ਆਪਾਂ ਸੀਜ਼ਨ ਟੂ ਦਾ ਰੀਕੈਪ ਕਰਾਂਗੇ ਔਰ ਛੋਟੇ ਜਿਹੀ ਰੀਕੈਪ ਹੋਏਗਾ, ਜ਼ਿਆਦਾ ਵੱਡਾ ਰੀਕੈਪ ਨਹੀਂ ਹੋਏਗਾ। ਸੋ Peacemaker ਸੀਜ਼ਨ ਟੂ ਜੋ ਹੈ, ਉਹਦੇ ਇਨਸੀਡੈਂਟ ਸੁਪਰਮੈਨ ਦੇ ਇਨਸੀਡੈਂਟ ਤੋਂ ਛੇ ਮਹੀਨੇ ਪਹਿਲਾਂ ਦੇ ਵਿਖਾਏ ਜਾਂਦੇ ਨੇ, ਜਦੋਂ Peacemaker ਆਪਣੇ ਪਿਓ ਦੇ ਤਹਿਖਾਨੇ ਦੇ ਵਿੱਚ ਜਾਂਦਾ ਹੈ। ਹੁਣ ਉਸ ਨੂੰ ਪਤਾ ਲੱਗਦਾ ਹੈ ਕਿ ਕਾਫੀ ਸਾਰੇ ਦਰਵਾਜ਼ੇ ਨੇ ਜਿਹੜੇ ਅਲੱਗ-ਅਲੱਗ ਦੁਨੀਆਵਾਂ 'ਤੇ ਜਾਂਦੇ ਨੇ। ਉਹ ਇੱਕ ਅਜਿਹੀ ਦੁਨੀਆ 'ਤੇ ਪਹੁੰਚਦਾ ਹੈ ਜੋ ਦਿਖਦੀ ਉਹਦੇ ਵਰਗੀ ਸੀ, ਪਰ ਉਹਦੇ ਵਿੱਚ ਉਹਦਾ ਪਿਓ ਜ਼ਿੰਦਾ ਸੀ। ਹੁਣ ਮੈਂ ਦੱਸ ਦਵਾਂ ਕਿ ਸੀਜ਼ਨ ਵਨ ਦੇ ਵਿੱਚ ਉਹਨੇ ਆਪਣੇ ਪਿਓ ਨੂੰ ਮਾਰ ਦਿੱਤਾ ਸੀ ਐਂਡ ਆਪਣੇ ਪਿਓ ਨੂੰ ਦੁਬਾਰਾ ਜ਼ਿੰਦਾ ਵੇਖ ਕੇ ਉਹ ਡਰ ਕੇ ਭੱਜ ਜਾਂਦਾ ਹੈ। ਉਸ ਤੋਂ ਬਾਅਦ ਕਹਾਣੀ ਸਾਡੀ ਮੋੜ ਲੈਂਦੀ ਹੈ, ਸੁਪਰਮੈਨ ਦੇ ਇਵੈਂਟਸ ਨਾਲ ਕਾਫੀ ਜੁੜੀ ਹੋਈ ਹੈ। ਸੁਪਰਮੈਨ ਦੇ ਇਵੈਂਟਸ ਦੇ ਵਿੱਚ ਸਾਨੂੰ ਇਹ ਚੀਜ਼ਾਂ ਵੇਖਣ ਨੂੰ ਮਿਲਦੀਆਂ ਨੇ ਕਿ ਲੈਕਸ ਲੂਥਰ ਸੁਪਰਮੈਨ ਨੂੰ ਹਰਾਉਣ ਲਈ ਇੰਟਰਡਾਈਮੈਂਸ਼ਨਲ ਪੋਰਟਲ ਨੂੰ ਔਨ ਕਰਦਾ ਹੈ, ਜਿਸ ਨਾਲ ਬਲੈਕ ਹੋਲ ਆ ਜਾਂਦਾ ਹੈ ਐਂਡ ਮੈਟਰੋਪੋਲਿਸ ਸਿਟੀ ਨੂੰ ਅੱਧੇ ਤੋਂ ਜ਼ਿਆਦਾ ਤਬਾਹ ਕਰ ਦਿੰਦਾ ਹੈ। ਹੁਣ ਵੇਖੋ, ਮੈਟਾ ਹਿਊਮਨਸ ਤੇ ਪਹਿਲਾਂ ਕੋਈ ਵੀ ਗੌਰਮੈਂਟ ਏਜੰਸੀ ਧਿਆਨ ਨਹੀਂ ਦੇ ਰਹੀ ਸੀ, ਬਟ ਸੁਪਰਮੈਨ ਦੇ ਇਵੈਂਟਸ ਤੋਂ ਬਾਅਦ ਆਰਗਸ ਨਾਮ ਦੀ ਕੰਪਨੀ ਮੈਟਾ ਹਿਊਮਨਸ ਦੇ ਉੱਤੇ ਕਾਫੀ ਜ਼ਿਆਦਾ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਸੀ। ਹੁਣ ਵੇਖੋ, ਉਹਨਾਂ ਦੇ ਹੈੱਡ ਸੀਗੇ ਰਿਕ ਫਲੈਗ ਸੀਨੀਅਰ। ਹੁਣ ਰਿਕ ਫਲੈਗ ਸੀਨੀਅਰ ਨੂੰ ਜਦੋਂ ਇਹ ਪਤਾ ਲੱਗਦਾ ਹੈ ਕਿ ਉਹਨਾਂ ਦੇ ਮੁੰਡੇ ਰਿਕ ਫਲੈਗ ਜੂਨੀਅਰ ਨੂੰ Peacemaker ਨੇ ਮਾਰਿਆ ਹੈ, ਤਾਂ ਉਹ ਉਸ 'ਤੇ ਨਜ਼ਰ ਰੱਖਣ ਦੇ ਲਈ ਪੂਰੀ ਕੋਸ਼ਿਸ਼ ਕਰਕੇ ਆਰਗਸ ਨੂੰ ਉਹਦੇ ਪਿੱਛੇ ਲਾਉਂਦੇ ਨੇ। ਹੁਣ ਵੇਖੋ, ਰਿਕ ਫਲੈਗ ਸੀਨੀਅਰ ਦਾ ਕਰੈਕਟਰ ਨਿਭਾਇਆ ਹੈ ਫਰੈਂਕ ਗ੍ਰਿਲੋ ਨੇ ਐਂਡ ਰਿਕ ਫਲੈਗ ਜੂਨੀਅਰ ਦਾ ਕਿਰਦਾਰ ਨਿਭਾਇਆ ਹੈ ਜੌਨ ਗਿਲਮੈਨ ਨੇ, ਜੋ ਕਿ ਕਾਫੀ ਬਿਹਤਰੀਨ ਐਕਟਰਸ ਨੇ। ਹੁਣ ਜੇ ਮੈਂ ਗੱਲ ਕਰਾਂ, ਸੋ ਪਲੋਟ ਕੁਝ ਇੱਦਾਂ ਨਿਕਲ ਕੇ ਆਉਂਦਾ ਹੈ ਕਿ ਉਹਨਾਂ ਨੂੰ ਇਹ ਸੂਹ ਮਿਲਦੀ ਹੈ ਕਿ Peacemaker ਕੋਲੋਂ ਇੱਕ ਇੰਟਰਡਾਈਮੈਂਸ਼ਨਲ ਪੋਰਟਲ ਹੈ, ਲੈਕਸ ਲੂਥਰ ਵਾਂਗੂ ਉਹ ਵੀ ਇਸ ਇੰਟਰਡਾਈਮੈਂਸ਼ਨਲ ਪੋਰਟਲ ਨੂੰ ਐਕਸੈਸ ਕਰ ਸਕਦਾ ਹੈ। ਹੁਣ ਦੇਖੋ, ਨਸ਼ੇ ਦੀ ਧੁੱਤ ਵਿੱਚ Peacemaker ਜਦੋਂ ਉਸ ਗ੍ਰਹਿ ਨੂੰ ਖੋਲ੍ਹਦਾ ਹੈ, ਤਾਂ ਉਸ ਡੋਰ ਨੂੰ ਖੋਲ੍ਹਣ ਤੋਂ ਬਾਅਦ ਉਸ ਨੂੰ ਇਹ ਚੀਜ਼ ਪਤਾ ਲੱਗਦੀ ਹੈ ਕਿ ਉਹਦਾ ਪਿਓ ਨਾ ਸਿਰਫ ਜ਼ਿੰਦਾ ਹੈ ਬਲਕਿ ਬਹੁਤ ਚੰਗਾ ਹੈ, ਉਹਦਾ ਭਰਾ ਵੀ ਉਸ ਯੂਨੀਵਰਸ ਵਿੱਚ ਜ਼ਿੰਦਾ ਹੈ ਅਤੇ ਉਹਦੀ ਗਰਲਫਰੈਂਡ ਵੀ ਅਮੀਲੀਆ ਹਾਰਡਕੋਰ ਹੈ, ਜਿਹਨੂੰ ਉਹ ਪਿਆਰ ਕਰਦਾ ਸੀ। ਹੁਣ ਇਹ ਸਿਚੁਏਸ਼ਨ ਕਾਫੀ ਜ਼ਿਆਦਾ ਵਧੀਆ ਉਹਦੇ ਲਈ ਸਾਬਿਤ ਹੋ ਜਾਂਦੀ ਹੈ, ਪਰ ਅਖੀਰ ਵਿੱਚ ਜਦੋਂ ਆਪਣੇ ਉਹ ਵੇਰੀਐਂਟ ਨੂੰ ਮਾਰ ਦਿੰਦਾ ਹੈ, ਉਸ ਤੋਂ ਬਾਅਦ ਉਹਨੂੰ ਰਿਗਰੈਟ ਹੁੰਦਾ ਹੈ, ਤਾਂ ਉਹ ਆਪਣੇ ਯੂਨੀਵਰਸ ਵਿੱਚ ਵਾਪਸ ਆ ਜਾਂਦਾ ਹੈ। ਆਪਣੇ ਯੂਨੀਵਰਸ ਵਿੱਚ ਵਾਪਸ ਆਉਣ ਦੇ ਨਾਲ ਚੀਜ਼ਾਂ ਕੁਝ ਜ਼ਿਆਦਾ ਵਧੀਆ ਨਹੀਂ ਸੀ ਉਹਦੇ ਲਈ, ਕਿਉਂਕਿ ਨਾ ਤਾਂ ਜਿਹਨੂੰ ਉਹ ਪਿਆਰ ਕਰਦਾ ਸੀ ਉਹ ਉਹਨੂੰ ਪਿਆਰ ਕਰਦੀ ਸੀ, ਨਾ ਤਾਂ ਉਹ ਐਜ਼ ਅ ਸੁਪਰ ਹੀਰੋ ਉਹਦੀ ਰੈਪੂਟੇਸ਼ਨ ਬਣੀ ਸੀ, ਜੋ ਕਿ ਉਹ ਸੁਪਰ ਹੀਰੋ ਬਣਨਾ ਚਾਹੁੰਦਾ ਸੀ। ਤੀਸਰੀ ਗੱਲ, ਸਭ ਤੋਂ ਵੱਡੀ ਗੱਲ ਇਹ ਨਿਕਲ ਕੇ ਆਉਂਦੀ ਹੈ ਕਿ ਉਹਨੇ ਆਪਣਾ ਸਾਰਾ ਪਰਿਵਾਰ ਗਵਾ ਦਿੱਤਾ ਸੀ ਐਂਡ ਉਹਦੇ ਲਈ ਇਸ ਯੂਨੀਵਰਸ ਵਿੱਚ ਰਹਿਣ ਦੇ ਕੋਈ ਕਾਰਨ ਨਹੀਂ ਸੀ, ਬਟ ਫਿਰ ਵੀ ਉਹ ਰਹਿੰਦਾ ਹੈ। ਪਰ ਜਦੋਂ ਅਮੀਲੀਆ ਹਾਰਡਕੋਰ ਉਸ ਨੂੰ ਪੁਲਿਸ ਕੋਲ ਫੜਾ ਦਿੰਦੀ ਹੈ, ਉਸ ਨੂੰ ਕਟਾਉਂਦੀ ਹੈ, ਰਿਕ ਫਲੈਗ ਨੂੰ ਫੜਾ ਦਿੰਦੀ ਹੈ, ਜਿਸ ਤੋਂ ਬਾਅਦ Peacemaker ਦਾ ਵਿਸ਼ਵਾਸ ਇਸ ਯੂਨੀਵਰਸ 'ਚ ਟੁੱਟ ਜਾਂਦਾ ਹੈ ਐਂਡ ਉਹ ਆਪਣੇ ਦੋਸਤਾਂ ਨੂੰ ਖੱਤ ਲਿਖਦਾ ਹੈ ਕਿ ਮੈਂ ਇਸ ਯੂਨੀਵਰਸ ਵਿੱਚ ਬਿਲਕੁਲ ਵੀ ਰਹਿਣਾ ਨਹੀਂ ਚਾਹੁੰਦਾ, ਮੈਨੂੰ ਲੱਗਦਾ ਸੀ ਕਿ ਮੇਰੇ ਲਈ ਉਹੀ ਯੂਨੀਵਰਸ ਬਿਲਕੁਲ ਸਹੀ ਰਹੇਗਾ। ਐਂਡ Peacemaker ਇਹੀ ਚੀਜ਼ ਨੂੰ ਜਿਹੜਾ ਹੈ ਵਧੀਆ ਤਰੀਕੇ ਨਾਲ ਪਰਫੋਰਮ ਕਰਦਾ ਹੋਇਆ ਸਾਡੇ ਸਾਹਮਣੇ ਆਪਣੇ ਆਪ ਨੂੰ ਪੇਸ਼ ਕਰਦਾ ਹੈ। ਹੁਣ ਦੇਖੋ, Peacemaker ਨੇ ਕੀ ਕੀਤਾ ਸੀ। Peacemaker ਉਸ ਅਰਥ 'ਤੇ ਚਲਾ ਗਿਆ ਜਿਸ ਅਰਥ 'ਤੇ ਉਹਨੂੰ as a super hero identity ਮਿਲੀ, ਲੋਕ ਉਹਨੂੰ ਪਸੰਦ ਕਰਦੇ ਸੀ, ਉਹਦਾ ਪਿਓ ਉਸ ਨੂੰ ਪਸੰਦ ਕਰਦਾ ਸੀ ਐਂਡ ਉਹਦਾ ਭਰਾ ਜ਼ਿੰਦਾ ਸੀ। ਮੈਂ ਦੱਸ ਦੇਵਾਂ ਕਿ Peacemaker ਦਾ ਪਿਓ ਜਿਹੜਾ ਹੈ, ਜਿਹੜਾ ਉਹਦੇ ਅਸਲ ਯੂਨੀਵਰਸ ਦੇ ਵਿੱਚ ਸੀਗਾ, ਉਹ ਬਹੁਤ ਜ਼ਿਆਦਾ ਹਰਾਮੀ ਸੀਗਾ ਐਂਡ ਇਹੀ ਚੀਜ਼ ਕਰਕੇ ਉਹਦੇ ਪਿਓ ਨੇ ਉਸ ਨੂੰ ਮਜਬੂਰ ਕੀਤਾ ਕਿ ਉਹ ਆਪਣੇ ਵੱਡੇ ਭਰਾ ਨੂੰ ਮਾਰ ਦੇਵੇ ਐਂਡ ਉਹਨੇ ਆਪਣੇ ਵੱਡੇ ਭਰਾ ਨੂੰ ਆਪਣੇ ਯੂਨੀਵਰਸ ਵਿੱਚ ਮਾਰ ਦਿੱਤਾ ਸੀ, ਜਦਕਿ ਇਸ ਯੂਨੀਵਰਸ ਦੇ ਵਿੱਚ ਉਹ ਜ਼ਿੰਦਾ ਸੀ। ਹੁਣ ਸਿਚੁਏਸ਼ਨ ਇੱਦਾਂ ਦੀ ਹੋ ਜਾਂਦੀ ਹੈ ਕਿ Amelia Harcourt with a lot of ਜਿੰਨੇ ਵੀ ਉਹਦੇ ਫਰੈਂਡਸ ਨੇ, ਉਹ ਸਾਰੇ ਦੇ ਸਾਰੇ ਉਸ ਯੂਨੀਵਰਸ ਵਿੱਚ ਆਉਂਦੇ ਨੇ, ਉਹਨੂੰ ਦੱਸਦੇ ਨੇ ਕਿ ਜਿਹੜੇ ਯੂਨੀਵਰਸ ਵਿੱਚ ਤੂੰ ਰਹਿ ਰਿਹਾ ਹੈ, ਇਹ ਯੂਨੀਵਰਸ ਕੋਈ ਮਾਮੂਲੀ ਯੂਨੀਵਰਸ ਨਹੀਂ ਹੈਗਾ, ਇਹ ਯੂਨੀਵਰਸ ਅਰਥ ਐਕਸ ਹੈ ਐਂਡ ਅਰਥ ਐਕਸ 'ਤੇ ਬੇਸਿਕਲੀ ਜੋ ਹੈ ਨਾਜ਼ੀਆਂ ਦੀ ਅਰਥ ਹੈ। ਹੁਣ ਜਿਹਨੂੰ ਨਹੀਂ ਪਤਾ, ਅਰਥ ਐਕਸ ਕਹਿ ਸਕਦੇ ਕ੍ਰਾਈਸਿਸ ਔਨ ਇਨਫਾਈਨਾਈਟ ਅਰਥ ਵਾਲੀ ਕਾਮਿਕ ਬੁੱਕ ਚੋਂ ਲਈ ਗਈ ਹੈ, ਜਿਹਦੇ ਵਿੱਚ ਨਾਜ਼ੀ ਜਿੱਤੇ ਸੀ ਐਂਡ ਜਿੰਨੀ ਵੀ ਦੂਸਰੀ ਰੇਸਿਸ ਨੇ ਵਾਈਟਸ ਦੇ ਇਲਾਵਾ, ਸਾਰੀ ਦੀ ਸਾਰੀ ਨੂੰ ਜਿਹੜੀਆਂ ਨੇ ਖਤਮ ਕੀਤੀਆਂ ਗਈਆਂ ਨੇ ਇਸ ਯੂਨੀਵਰਸ ਤੋਂ। ਇਸ ਤੋਂ ਇਲਾਵਾ ਕ੍ਰਾਈਸਿਸ ਔਨ ਇਨਫਾਈਨਾਈਟ ਅਰਥ ਵਾਲੀ ਹੀ ਬਿਲਕੁਲ ਸੇਮ ਅਰਥ ਐਕਸ ਹੈ। ਹੁਣ ਇਸ ਅਰਥ ਐਕਸ ਦੇ ਅੰਦਰ ਜਦੋਂ ਉਹ ਆਉਂਦਾ ਹੈ, ਤਾਂ ਜਦੋਂ ਉਸ Peacemaker ਦੇ ਭਰਾ ਨੂੰ ਪਤਾ ਲੱਗਦਾ ਹੈ ਕਿ ਉਹਦੇ ਭਰਾ ਨੂੰ ਉਸਦੇ ਇਹੀ ਇਸ ਵੇਰੀਐਂਟ ਨੇ ਮਾਰ ਦਿੱਤਾ ਹੈ, ਤਾਂ ਉਹਨੂੰ ਮਾਰਨ ਲਈ ਨਿਕਲ ਜਾਂਦਾ ਹੈ। ਤਾਂ ਇਸ ਮੋੜ ਦੇ ਉੱਤੇ ਉਹਦੇ ਜਿਹੜਾ ਪਿਓ ਹੁੰਦਾ ਹੈ, ਉਹ ਵੀ ਮਾਰਿਆ ਜਾਂਦਾ ਹੈ। ਜਦੋਂ Peacemaker ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ ਕਿ ਇਸ ਯੂਨੀਵਰਸ ਵਿੱਚ ਆ ਕੇ ਉਹਨੇ ਇਸ ਯੂਨੀਵਰਸ ਨੂੰ ਵੀ ਤਬਾਹ ਕਰ ਦਿੱਤਾ ਹੈ, ਤਾਂ ਉਹ ਆਪਣੇ ਯੂਨੀਵਰਸ ਵਾਪਸ ਚਲਾ ਜਾਂਦਾ ਹੈ, ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੰਦਾ ਹੈ ਤੇ ਆਪਣੀ ਪੋਰਟਲ ਨੂੰ ਰਿਕ ਫਲੈਗ ਸੀਨੀਅਰ ਦੇ ਹਵਾਲੇ ਕਰ ਦਿੰਦਾ ਹੈ। ਪਰ ਰਿਕ ਫਲੈਗ ਸੀਨੀਅਰ ਦੀ ਅਸਲੀ ਗੇਮ ਤਾਂ ਹੁਣ ਸਾਰੇ ਸਾਹਮਣੇ ਸਮਝ ਆਉਣ ਵਾਲੀ ਸੀ, ਕਿਉਂਕਿ ਰਿਕ ਫਲੈਗ ਸੀਨੀਅਰ ਕੋਈ ਮਾਮੂਲੀ ਬੰਦਾ ਨਹੀਂ ਸੀ। ਰਿਕ ਫਲੈਗ ਸੀਨੀਅਰ ਨੇ ਆਪਣੇ ਵਿਅਕਤੀਆਂ ਨੂੰ ਭੇਜਿਆ ਤਾਂ ਕਿ ਉਹ ਲੋਕ ਜਿਹੜੇ ਨੇ ਇਸ ਪੋਰਟਲ ਦਾ ਯੂਜ਼ ਕਰ ਸਕਣ। ਰਿਕ ਫਲੈਗ ਨੂੰ ਇਹ ਵੀ ਚੀਜ਼ ਪਤਾ ਲੱਗਦੀ ਹੈ ਕਿ Peacemaker ਦੇ ਪਿਓ ਨੇ ਇਹ ਪੋਰਟਲ ਬਣਾਈ ਨਹੀਂ ਸੀ, ਇਹ ਇੰਟਰਡਾਈਮੈਂਸ਼ਨਲ ਪੋਰਟਲ ਜੋ ਸੀ ਉਹ ਇੱਕ ਏਲੀਅਨ ਦੀ ਸੀ, ਕਿ ਏਲੀਅਨ ਨੂੰ ਉਹਦੇ ਪਿਓ ਨੇ ਮਾਰਿਆ। ਉਸ ਤੋਂ ਬਾਅਦ ਜੋ Peacemaker ਸੀਗਾ, ਉਸਨੇ ਇਸ ਪੋਰਟਲ ਦਾ ਯੂਜ਼ ਕੀਤਾ ਅਰਥ ਐਕਸ 'ਤੇ ਜਾਣ ਲਈ। ਹੁਣ ਉਹਨੇ ਇੱਕ ਅਜਿਹੇ ਹੈਬੀਟੇਬਲ ਪਲੈਨਟ ਨੂੰ ਲੱਭਣਾ ਵਾਸਤੇ ਸੋਚਿਆ ਸੀ। ਉਹਨੇ ਦੱਸਿਆ ਤਾਂ ਆਪਣੇ ਸਾਰੇ ਸਿਪਾਹੀਆਂ ਨੂੰ ਇਹ ਸੀ ਕਿ ਆਪਾਂ ਇੱਕ ਹੈਬੀਟੇਬਲ ਪਲੈਨਟ ਲੱਭ ਰਹੇ ਹਾਂ ਤਾਂ ਕਿ ਫਿਊਚਰ ਵਿੱਚ ਰਿਸੋਰਸਿਸ ਉੱਥੋਂ ਕਲੈਕਟ ਕੀਤੇ ਜਾ ਸਕਣ। ਬਟ ਅਲੱਗ-ਅਲੱਗ ਯੂਨੀਵਰਸਿਸ ਵਿੱਚ ਜਾਣ ਨਾਲ ਉਹਨਾਂ ਦੇ ਲੱਖਾਂ ਸੋਲਜਰ ਜਿਹੜੇ ਨੇ ਉਹ ਮਾਰੇ ਜਾਂਦੇ ਨੇ।
ਜਦੋਂ ਉਹਨਾਂ ਨੂੰ ਇੱਕ ਪਲੈਨਟ ਮਿਲਦਾ ਹੈ ਸਾਲਵੇਸ਼ਨ, ਹੁਣ ਉਹ ਸਾਲਵੇਸ਼ਨ ਪਲੈਨਟ ਦੇ ਵਿੱਚ ਉਹ ਪੀਸਮੇਕਰ ਨੂੰ ਕੈਦ ਕਰ ਦਿੰਦੇ ਨੇ। ਵੈਸੇ ਮੈਂ ਕਾਫੀ ਸਾਰੀ ਚੀਜ਼ਾਂ ਸਕਿਪ ਕੀਤੀਆਂ ਨੇ ਕਿਉਂਕਿ ਓਬਵੀਅਸਲੀ ਜਿਹੜੇ ਮੇਰੀ ਵੀਡੀਓ ਵੇਖ ਰਹੇ ਨੇ ਉਹ ਉਹਨਾਂ ਨੂੰ ਪੀਸਮੇਕਰ ਬਾਰੇ ਸੀਜ਼ਨ ਟੂ ਬਾਰੇ ਜ਼ਿਆਦਾ ਨੌਲੇਜ ਹੋਏਗੀ। ਸੋ ਆਪਾਂ ਥੋੜ੍ਹੀ ਜਿਹੀ ਬੇਸਿਕ ਚੀਜ਼ਾਂ ਦੀ ਗੱਲ ਕਰਦੇ ਹਾਂ। ਸੋ ਸਾਲਵੇਸ਼ਨ ਹੈ ਕੀ? ਸਾਲਵੇਸ਼ਨ ਪਲੈਨਟ ਕਾਮਿਕ ਬੁੱਕ ਲਈ ਗਈ ਹੈ ਸਾਲਵੇਸ਼ਨ ਰਨ ਤੋਂ, ਜੋ ਜਾਂ ਦੋ ਹਜ਼ਾਰ ਪੰਜ ਦੇ ਵਿੱਚ ਆਈ ਸੀ, ਜਿਹਦੇ ਵਿੱਚ ਅਮੈਂਡਾ ਵੋਲਰ ਨੇ ਜਿੰਨੇ ਵੀ ਕ੍ਰਿਮੀਨਲ ਸੀਗੇ ਉਹਨਾਂ ਨੂੰ ਉਸ ਪਲੈਨਟ ਵਿੱਚ ਭੇਜਿਆ। ਪਰ ਬਾਅਦ 'ਚੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜੋ ਡਾਰਕ ਸਾਈਡ ਹੈ, ਮਤਲਬ ਜੋ ਡੀ ਸੀ ਦਾ ਥੈਨੋਸ ਹੈ, ਡੀ ਸੀ ਦੇ ਮਾਰਵਲ ਦੇ ਥੈਨੋਸ ਨਾਲੋਂ ਵੀ ਪਾਵਰਫੁਲ ਹੈ, ਉਹਨੇ ਆਪਣੇ ਪੈਰਾ ਡੀਮਨਸ ਨੂੰ ਇਸ ਯੂਨੀਵਰਸ ਦੇ ਅੰਦਰ ਲੈ ਕੇ ਆਇਆ, ਇਸ ਯੂਨੀਵਰ ਇਸ ਸਾਲਵੇਸ਼ਨ ਪਲੈਨਟ 'ਤੇ ਟ੍ਰੇਨ ਕਰਾਉਂਦਾ ਸੀ, ਜੋ ਕਿ ਇਹ ਚੀਜ਼ ਪ੍ਰੂਫ ਕਰ ਦਿੰਦਾ ਹੈ ਕਿ ਸਾਨੂੰ ਡਾਰਕ ਸਾਈਡ ਵੇਖਣ ਨੂੰ ਮਿਲੇਗਾ। ਬਟ ਜੇਮਸ ਗਨ ਨੇ ਇਹ ਵੀ ਚੀਜ਼ ਕਨਫਰਮ ਕੀਤੀ ਹੈ ਕਿ ਡਾਰਕ ਸਾਈਡ ਇਸ ਚੈਪਟਰ ਵਨ ਦਾ ਮੇਨ ਬੈਡੀ ਨਹੀਂ ਹੋਏਗਾ, ਚੈਪਟਰ ਟੂ ਦੇ ਵਿੱਚ ਵੇਖਣ ਨੂੰ ਮਿਲੇਗਾ, ਯਾਨੀ ਕਿ ਸਾਲਵੇਸ਼ਨ ਵਾਲੀ ਸਟੋਰੀ ਲਾਈਨ ਸਾਨੂੰ ਅੱਗੇ ਵੇਖਣ ਨੂੰ ਮਿਲੂਗੀ। ਹੁਣ ਗੱਲ ਕਰਦੇ ਹਾਂ ਮੇਨ ਮੁੱਦੇ ਦੀ। ਮੇਨ ਮੁੱਦਾ ਇਹ ਹੈ ਕਿ ਆਖਿਰਕਾਰ ਪੀਸਮੇਕਰ ਸਰਵਾਈਵ ਕਰ ਪਾਏਗਾ ਕਿ ਨਹੀਂ ਕਰ ਪਾਏਗਾ। ਸੋ ਵੇਖੋ, ਮੇਰੇ ਅਕੋਰਡਿੰਗ ਉਹ ਕਰ ਪਾਏਗਾ ਔਰ ਮੈਂ ਦੋ ਕਰ ਦਿੰਦਾ ਹਾਂ। ਇਹ ਅਜਿਹੇ ਕਾਰਨ ਹੋਣਗੇ ਕਿ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਕੀ ਹੋ ਸਕਦਾ ਹੈ। ਸਭ ਤੋਂ ਪਹਿਲਾਂ ਤਾਂ ਇੱਕ ਮੇਰੀ ਇੱਕ ਗੱਲ ਸਮਝੋ, ਠੀਕ ਹੈ। ਹੁਣ ਗੱਲ ਜੋ ਮੈਂ ਕਹਿਣ ਵਾਲਾ ਹਾਂ ਇਹ ਧਿਆਨ ਨਾਲ ਸਮਝੋ। ਵੇਖੋ, ਫਰੈਂਕ ਗ੍ਰੇਲੋ ਨੇ, ਜਿਹੜੇ ਕਹਿ ਸਕਦੇ ਫਰੈਂਕ ਗ੍ਰੇਲੋ ਜਿਨ੍ਹਾਂ ਨੇ ਕਹਿ ਸਕਦੇ ਹੋ ਕਿ ਰਿਕ ਫਲੈਗ ਸੀਨੀਅਰ ਦਾ ਕਿਰਦਾਰ ਨਿਭਾਇਆ ਹੈ, ਉਹਨਾਂ ਨੇ ਇਹ ਚੀਜ਼ ਕਨਫਰਮ ਕੀਤੀ ਸੀ ਉਹਦੇ ਫਿਲਮ ਦੇ ਸੀਰੀਜ਼ ਦੇ ਵਿੱਚ। ਉਹਨਾਂ ਨੇ ਇਹ ਚੀਜ਼ ਕਹੀ ਸੀਗੀ ਕਿ ਜੋ ਪੀਸਮੇਕਰ ਹੈ, ਠੀਕ ਹੈ, ਉਹਨੂੰ ਸਾਲਵੇਸ਼ਨ ਪਲੈਨਟ ਦੇ ਅੰਦਰ ਆਪਾਂ ਕੈਦ ਕਰਾਂਗੇ। ਹੁਣ ਪੀਸਮੇਕਰ ਨੂੰ ਐਜ਼ ਅ ਟੈਸਟ ਸਬਜੈਕਟ ਰੱਖਿਆ ਗਿਆ ਹੈ, ਆਫ ਕੋਰਸ ਬਦਲੇ ਦੀ ਅੱਗ ਵੀ ਹੈ, ਪਰ ਉਹਨੇ ਇੱਕ ਚੀਜ਼ ਸਾਫ਼ ਕਹਿ ਦਿੱਤੀ ਸੀ ਕਿ ਜੋ ਇਹ ਤੁਹਾਡਾ ਇਹ ਤੁਸੀਂ ਸਿੰਪਲ ਭਾਸ਼ਾ ਵਿੱਚ ਕਹੀਏ ਤਾਂ ਜੇਕਰ ਆਪਾਂ ਗੱਲ ਕਰੀਏ ਤਾਂ ਫਰੈਂਕ ਗ੍ਰੇਲੋ ਦੇ ਪੀਸਮੇਕਰ ਦੇ ਵਿੱਚ ਇਹ ਸਾਫ਼ ਚੀਜ਼ ਕਹੀ ਸੀਗੀ। ਉਹਨੇ ਕਿਹਾ ਸੀਗਾ ਕਿ ਉਹ ਇੱਕ ਹੈਬੀਟੇਬਲ ਪਲੈਨਟ ਲੱਭ ਰਹੇ ਨੇ। ਹੁਣ ਹੈਬੀਟੇਬਲ ਪਲੈਨਟ ਦੇ ਵਿੱਚ ਫੂਡ ਵੀ ਹੋਣਗੇ, ਵਾਟਰ ਵੀ ਹੋਏਗਾ, ਆਕਸੀਜਨ ਵੀ ਹੋਏਗੀ। ਸੋ ਇਹਦਾ ਸਿੱਧਾ ਭਾਵ ਇਹ ਹੈ ਕਿ ਪੀਸਮੇਕਰ ਉੱਤੇ ਸਰਵਾਈਵ ਕਰ ਪਾਏਗਾ, ਠੀਕ ਹੈ, ਕਿਉਂਕਿ ਸਿੱਧੀ ਜਿਹੀ ਗੱਲ ਹੈ, ਜਿਹੜਾ ਪਲੈਨਟ ਹੈਬੀਟੇਬਲ ਹੋਏਗਾ ਉੱਥੇ ਕੋਈ ਕਿਉਂ ਬੰਦਾ ਸਰਵਾਈਵ ਨਹੀਂ ਕਰ ਪਾਏਗਾ। ਹੁਣ ਫਰੈਂਕ ਗ੍ਰਿਲੋ ਨੇ ਕਿਹਾ ਕਿ ਉਹ ਉਹ ਮੈਟਾ ਹਿਊਮਨਸ ਜਿਹੜੇ ਕਿ ਇੱਥੇ ਜਿਹੜਾ ਹੈ ਉਹ ਬੁਰੇ ਕੰਮ ਕਰਦੇ ਨੇ, ਉਹਨਾਂ ਨੂੰ as a independent free prison, ਮਤਲਬ ਉਸ ਯੂਨੀਵਰਸ ਦੇ ਅੰਦਰ ਉਹ ਜੋ ਮਰਜ਼ੀ ਕਰਨ ਉਹ ਉਹਨਾਂ ਡਿਪੈਂਡ ਕਰਦਾ ਹੈ, ਬਟ ਐਟਲੀਸਟ ਉਹ ਅਰਥ ਤੋਂ ਬਾਹਰ ਨਿਕਲ ਜਾਣਗੇ। ਉਸ ਯੂਨੀਵਰਸ ਦੇ ਵਿੱਚ ਐਜ਼ ਅ ਪ੍ਰਿਜ਼ਨਰ ਉਹਨਾਂ ਨੂੰ ਰੱਖਿਆ ਜਾਏਗਾ ਤਾਂ ਕਿ ਉਹ ਅਰਥ ਤੋਂ ਅਰਥ ਨੂੰ ਜਿਹੜਾ ਹੈ ਅਰਥ ਨੂੰ ਐਕਸੈਸ ਨਾ ਕਰ ਸਕਣ, ਠੀਕ ਹੈ। ਸੋ ਬੇਸਿਕਲੀ ਉਹਨਾਂ ਦੇ ਕਹਿਣ ਦੇ ਅਕੋਰਡਿੰਗ ਇਹ ਕਾਫੀ ਚੀਜ਼ ਸਾਬਤ ਹੋ ਜਾਂਦੀ ਹੈ ਕਿ ਜੋ ਪੀਸਮੇਕਰ ਹੋਏਗਾ ਉਹ ਸਰਵਾਈਵ ਕਰ ਪਾਏਗਾ। ਦੂਸਰੇ ਸਭ ਤੋਂ ਵੱਡੇ ਕਾਰਨ, ਹੁਣ ਦੇਖੋ the the Suicide Squad movie ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਆਈ ਸੀਗੀ, ਉਸ ਮੂਵੀ ਦੇ ਵਿੱਚ ਖਾਸ ਕਰਕੇ ਜਿਹੜਾ ਹੈ ਇਹ ਕਿਹਾ ਗਿਆ ਸੀ ਅਮਾਂਡਾ ਵੋਲਰ ਦੁਆਰਾ ਕਿ ਇਹ ਪੀਸਮੇਕਰ ਹੈ, ਇਹਦੀ ਖਾਸੀਅਤ ਇਹ ਹੈ ਕਿ ਇਹ ਕਿਸੇ ਵੀ ਚੀਜ਼ ਨੂੰ ਆਪਣਾ ਵੈਪਨ ਬਣਾ ਲੈਂਦਾ ਹੈ।
ਠੀਕ ਹੈ। ਹੁਣ ਇਹ ਕਿਸੇ ਵੀ ਚੀਜ਼ ਨੂੰ ਆਪਣਾ ਵੈਪਨ ਜਿਹੜਾ ਹੈ ਉਹ ਬਣਾ ਲੈਂਦਾ ਹੈ। ਹੁਣ ਸੀਜ਼ਨ ਟੂ ਦੇ ਐਪੀਸੋਡ ਫੋਰ ਦੇ ਵਿੱਚ ਇਹ ਚੀਜ਼ ਵੇਖਦੇ ਹਾਂ ਕਿਵੇਂ ਇੱਕ ਛੋਟੀ ਜਿਹੀ ਪੈਨਸਲ ਦੇ ਨਾਲ ਉਹ ਪੱਚੀ ਤੀਹ ਸਨਸ ਆਫ ਲਿਬਰਟੀ ਯਾਨੀ ਗੈਂਗਸਟਰਸ ਜਿਹੜੇ ਨੇ ਉਹਨਾਂ ਨੂੰ ਮਾਰਦਾ ਹੈ, ਸਿਰਫ ਇੱਕ ਛੋਟੇ ਜਿਹੀ ਪੈਨਸਲ ਦੇ ਨਾਲ, ਬੁਰੀ ਤਰੀਕੇ ਨਾਲ। ਤੁਸੀਂ ਇਹ ਚੀਜ਼ ਸਮਝ ਸਕਦੇ ਹੋ ਕਿ Peacemaker ਜੋ ਹੈ ਉਹ ਕਾਫੀ ਜ਼ਿਆਦਾ ਸਕਿਲਡ ਫਾਈਟਰ ਹੈ ਐਂਡ ਇੱਕ ਛੋਟੀ ਜਿਹੀ ਸ਼ਾਰਪ ਆਬਜੈਕਟ ਵੀ ਉਹ Salvation Planet 'ਤੇ ਮਿਲੂਗਾ, ਉਹ ਬੜੀ ਆਸਾਨੀ ਦੇ ਨਾਲ ਕਿਸੇ ਵੀ ਮੁਸੀਬਤ ਨੂੰ ਹਰਾ ਸਕਦਾ ਹੈ। ਤੀਸਰਾ, Peacemaker ਦੇ ਡੈਡ ਨੇ ਉਹਨੂੰ ਇੱਕ ਚੀਜ਼ ਕਹੀ ਸੀ, ਉਹਨੇ ਕਿਹਾ ਸੀ ਕਿ ਉਹ ਉੱਤੇ ਥੁੱਕਦਾ ਤੱਕ ਨਹੀਂ ਹੈ, ਉਹ ਉਸ 'ਤੇ ਕਾਫੀ ਜ਼ਿਆਦਾ ਡਿਸਅਪੁਆਇੰਟਡ ਹੈ, ਪਰ ਉਸਨੇ ਉਸਨੂੰ ਸਰਵਾਈਵਿੰਗ ਦੀ ਸਕਿੱਲ ਸਿਖਾਈ ਹੈ ਕਿ ਉਹ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਸਰਵਾਈਵ ਕਰ ਸਕੇ। ਇਹ ਵੀ ਇੱਕ ਕਾਫੀ ਵੱਡਾ ਪੁਆਇੰਟ ਹੋ ਜਾਂਦਾ ਹੈ ਕਿ Peacemaker ਉੱਥੇ ਸਰਵਾਈਵ ਕਰ ਪਾਊਗਾ। ਹੁਣ ਗੱਲ ਕਰਦੇ ਹਾਂ ਡਾਇਨਾਸੌਰ ਦੀ ਵੌਇਸ ਦੀ। ਸੋ ਬਹੁਤ ਸਾਰੇ ਲੋਕਾਂ ਨੇ ਇਹ ਸਵਾਲ ਚੁੱਕਿਆ ਸੀ ਕਿ ਉਹਨਾਂ ਨੂੰ ਆਵਾਜ਼ ਸੁਣਾਈ ਦਿੱਤੀ ਸੀ ਜਿਹੜੇ ਕਿ ਪੈਰਾਡੀਮਨਸ ਜਾਂ ਫਿਰ ਡਾਇਨਾਸੌਰਸ ਹੋ ਸਕਦੇ ਨੇ। ਜੇਮਸ ਗਨ ਨੇ ਕਨਫਰਮ ਕੀਤਾ ਸੀ ਕਿ ਇਹ ਪੈਰਾਡੀਮਨਸ ਨਹੀਂ ਹੋਣਗੇ, ਨਾ ਹੀ ਇਹ ਡਾਇਨਾਸੌਰਸ ਹੋਣਗੇ, ਇਹ ਵਾਈਲਡ ਐਨੀਮਲ ਹੋਣਗੇ Salvation Planet ਤੇ। ਹੁਣ ਦੇਖੋ, ਸਾਲਵੇਸ਼ਨ ਦੀ ਪਲੈਨਟ ਦੀ ਜਿਹੜੀ ਸਟੋਰੀ ਲਾਈਨ ਹੈ ਉਹ ਕਾਫੀ ਜ਼ਿਆਦਾ ਇੰਪੋਰਟੈਂਟ ਹੋ ਜਾਂਦੀ ਹੈ, ਤਾਂ ਮੈਨ ਆਫ ਟੁਮਾਰੋ ਮੂਵੀ ਦੇ ਵਿੱਚ ਵੀ ਇਹਦਾ ਕਾਫੀ ਜ਼ਿਆਦਾ ਰੋਲ ਹੋਏਗਾ। ਹੁਣ ਮੈਨੂੰ ਨਹੀਂ ਲੱਗਦਾ ਕਿ Peacemaker ਵਰਗੇ ਇੱਕ ਇੰਪੋਰਟੈਂਟ ਕੈਰੈਕਟਰ ਨੂੰ ਇਹ ਲੋਕ ਜਿਹੜੇ ਨੇ ਇਸ ਤਰੀਕੇ ਨਾਲ ਜਾਣ ਦੇਣਗੇ, ਕਿਉਂਕਿ Peacemaker ਚੈੱਕਮੇਟ ਲਈ ਕਾਫੀ ਇੰਪੋਰਟੈਂਟ ਰਹੇਗਾ। ਜੇ ਤੁਹਾਨੂੰ ਨਹੀਂ ਪਤਾ, ਸੋ ਚੈੱਕਮੇਟ ਇੱਕ ਅਜਿਹੀ ਕੰਪਨੀ ਹੈ ਜਿਹੜੀ ਕਿ ਅਮੈਂਡਾ ਵਾਲਰ ਦੁਆਰਾ ਕਾਮਿਕ ਬੁੱਕ ਦੇ ਵਿੱਚ ਸ਼ੁਰੂਆਤ ਕੀਤੀ ਗਈ ਸੀ, ਜਿਹੜੀ ਕਿ ਮੈਟਾ ਹਿਊਮਨਸ ਦੇ ਉੱਤੇ ਰਿਸਰਚ ਕਰਦੀ ਸੀ। ਬਟ ਇਸ ਯੂਨੀਵਰਸ ਦੇ ਅੰਦਰ ਇਹ ਮੈਟਾ ਹਿਊਮਨਸ ਦੀ ਹੈਲਪ ਕਰੂਗੀ, ਕਿਉਂਕਿ ਇਹ ਅਮੈਂਡਾ ਵਾਲਰ ਦੀ ਡਾਟਰ ਲਿਓਡਾ ਲਿਬੋਡਾ ਆਇਡਾ ਬਾਇਓ ਦੁਆਰਾ ਸ਼ੁਰੂ ਕੀਤੀ ਗਈ ਹੈ। ਸੋ ਤੁਸੀਂ ਕਹਿ ਸਕਦੇ ਹੋ ਕਿ Peacemaker ਕਾਫੀ ਵਧੀਆ ਤਰੀਕੇ ਨਾਲ ਇਸ ਯੂਨੀਵਰਸ ਸਰਵਾਈਵ ਕਰ ਸਕੇਗਾ। ਸੋ ਦਿਸ।